ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਗਾਜਰਾਂ ਤੇ ਮਟਰਾਂ ਦੀ ਸਬਜ਼ੀ। ਮੈਂ ਗਾਜਰਾਂ ਮਟਰ ਦੀ ਸਬਜ਼ੀ ਬਣਾਉਣ ਦੇ ਲਈ ਕੀ ਕੁਝ ਲਿਆ? ਗਾਜਰਾਂ ਨੂੰ ਮੈਂ ਛਿੱਲ ਲਿਆ ਤੇ ਮਟਰ ਨੇ, ਇਹਨਾਂ ਨੂੰ ਮੈਂ ਪਾਣੀ ਦੇ ਵਿੱਚ ਰੱਖ ਲਿਆ ਤੇ ਮੈਂ ਇੱਕ ਆਲੂ ਪਾਇਆ। ਇਹ ਆਪਸ਼ਨਲ ਹੈ, ਲੋਕੀ ਪਾਉਂਦੇ ਨਹੀਂ ਪਰ ਮੈਨੂੰ ਚੰਗਾ ਲੱਗਦਾ, ਇਸ ਕਰਕੇ ਮੈਂ ਪਾ ਲਿਆ। ਤੁਸੀਂ ਤੁਹਾਡਾ ਦਿਲ ਕਰਦਾ ਹੋ ਪਾ ਲਿਓ, ਨਹੀਂ ਦਿਲ ਕਰਦਾ ਹੋ ਸਕਿਪ ਕਰ ਦਿਓ। ਤੇ ਇੱਕ ਵੱਡਾ ਟਮਾਟਰ ਹੈ, ਇਹਨੂੰ ਵੀ ਮੈਂ ਛੋਟਾ ਛੋਟਾ ਕੱਟ ਲਿਆ। ਇੱਕ ਪਿਆਜ਼ ਹੈ, ਇੱਕ ਵੱਡਾ ਸਾਰਾ ਪਿਆਜ਼ ਸੀ, ਤਿੰਨ ਹਰੀਆਂ ਮਿਰਚਾਂ, ਇੱਕ ਅਦਰਕ ਦੀ ਟੁਕੜਾ ਤੇ ਇੱਕ ਗੰਢੀ ਮੈਂ ਲਸਣ ਆ ਜਿਹੜਾ ਉਹਨੂੰ ਛਿੱਲ ਲਿਆ। ਤੇ ਹੁਣ ਆਪਾਂ ਇਸ ਨੂੰ ਇਸ ਦੇ ਵਿੱਚ ਪਾ ਦਿੰਨੇ ਆ, ਕਿਉਂਕਿ ਗ੍ਰਾਈਂਡ ਕੀਤਾ ਮਸਾਲਾ ਜ਼ਿਆਦਾ ਵਧੀਆ ਲੱਗਦਾ, ਉਹ ਜਿਹੜਾ ਅਦਰਕ ਵਗੈਰਾ ਹੁੰਦਾ ਉਹ ਮੂੰਹ ਦੇ ਵਿੱਚ ਨਹੀਂ ਆਉਂਦਾ ਤੇ ਕੰਮ ਵੀ ਆਪਣਾ ਫਟਾਫਟ ਹੋ ਜਾਂਦਾ। ਲਓ ਜੀ, ਇੰਨਾ ਹੀ ਕੰਮ ਹੁੰਦਾ ਇਹਦਾ। ਆਪਣਾ ਮਸਾਲਾ ਰੈਡੀ ਬਣ ਗਿਆ। ਕੜਾਈ ਰੱਖ ਲਈ ਹੈ ਜੀ, ਆਪਾਂ ਇਹਦੇ ਵਿੱਚ ਪਾਵਾਂਗੇ ਕੁਕਿੰਗ ਆਇਲ। 2 ਚਮਚ, ਵੱਡੇ 2 ਚਮਚ ਮੈਂ ਇਹਦੇ ਵਿੱਚ ਕੁਕਿੰਗ ਆਇਲ ਪਾ ਲਿਆ। ਇਹਨੂੰ ਥੋੜਾ ਗਰਮ ਹੋਣ ਦਿੰਨੇ ਆ। ਹਾਂਜੀ, ਆਪਣਾ ਤੇਲ ਗਰਮ ਹੋ ਗਿਆ। ਆਪਾਂ 1 ਚਮਚ ਇਹਦੇ ਵਿੱਚ ਜੀਰਾ ਪਾਉਨੇ ਆ। ਜੀਰਾ ਆਪਣਾ ਤਿੜਕਣਾ ਸ਼ੁਰੂ ਹੋ ਗਿਆ। ਹਾਂਜੀ, ਹੁਣ ਆਪਾਂ ਜਿਹੜਾ ਮਸਾਲਾ ਬਣਾਇਆ ਸੀ ਉਹ ਪਾ ਦੇਣਾ। ਚੰਗੀ ਤਰ੍ਹਾਂ ਇਸ ਨੂੰ ਆਪਾਂ ਭੁੰਨਣਾ ਜਦੋਂ ਤੱਕ ਇਹ ਬਰਾਊਨ ਨਹੀਂ ਹੋ ਜਾਂਦਾ, ਇਹਦੇ ਵਿੱਚੋਂ ਸੋਹਣੀ ਸੋਹਣੀ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ, ਉਦੋਂ ਤੱਕ ਆਪਾਂ ਇਸ ਨੂੰ ਚੰਗੀ ਤਰ੍ਹਾਂ ਕੁੱਕ ਕਰਨਾ। ਆਪਣਾ ਮਸਾਲਾ ਜਿਹੜਾ ਭੁੱਜ ਰਿਹਾ ਤਾਂ ਆਪਾਂ ਇਹਦੇ ਵਿੱਚ ਅਜਵਾਇਣ ਪਾਵਾਂਗੇ ਥੋੜੀ ਜਿਹੀ, ਕਿਉਂਕਿ ਗਾਜਰਾਂ ਦੀ ਸਬਜ਼ੀ ਦੇ ਵਿੱਚ ਜਿਹੜੀ ਅਜਵਾਇਣ ਹੈ ਉਹ ਬਹੁਤ ਸਵਾਦ ਲੱਗਦੀ ਹੈ। ਤੇ ਇਹ ਵੀ ਇਹਦੇ ਨਾਲ ਹੀ ਭੁੱਜ ਜਾਣੀ ਹੈ। ਹਾਂਜੀ, ਆਪਣਾ ਮਸਾਲਾ ਜਿਹੜਾ ਭੁੱਜ ਗਿਆ ਤੇ ਹੁਣ ਆਪਾਂ ਇਸ ਦੇ ਵਿੱਚ ਮਸਾਲੇ ਪਾਉਣੇ ਆ। ਸਭ ਤੋਂ ਪਹਿਲਾਂ ਮੈਂ 1 ਚਮਚ ਨਮਕ ਪਾਇਆ, ਅੱਧਾ ਚਮਚ ਮੈਂ ਹਲਦੀ ਪਾਈ ਆ ਤੇ 1 ਚਮਚ ਕਸ਼ਮੀਰੀ ਮਿਰਚ। ਇਹ ਕੌੜੀ ਨਹੀਂ ਹੁੰਦੀ, ਇਹ ਸਿਰਫ ਕਲਰ ਦੇ ਲਈ ਹੈ। ਤੇ ਇੱਕ ਅੱਧਾ ਚਮਚ ਮੈਂ ਗਰਮ ਮਸਾਲਾ ਪਾਇਆ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ, ਕਸ਼ਮੀਰੀ ਮਿਰਚ ਕਰਕੇ ਨਾ ਕਲਰ ਦੇਖੋ ਕਿੰਨਾ ਸੋਹਣਾ ਆਉਂਦਾ, ਕਿਉਂਕਿ ਆਪਾਂ ਹਰੀਆਂ ਮਿਰਚਾਂ ਪਾਈਆਂ ਸੀ ਕੜੱਤਣ ਦੇ ਲਈ। ਤੁਸੀਂ ਚਾਹੋ ਤਾਂ ਕਸ਼ਮੀਰੀ ਮਿਰਚ ਪਾ ਸਕਦੇ ਹੋ, ਨਹੀਂ ਚਾਹੋ ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਹੁਣ ਆਪਾਂ ਇਸ ਦੇ ਵਿੱਚ ਇੱਕ ਟਮਾਟਰ ਹੈ ਜਿਹੜਾ ਕੱਟਿਆ ਹੋਇਆ ਉਹ ਪਾ ਦਾਂਗੇ, ਮਿਕਸ ਕਰ ਦਿੰਦੇ ਹਾਂ।
ਹੁਣ ਆਪਾਂ ਇਸ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਜਿਹੜਾ ਆਪਣਾ ਟਮਾਟਰ ਆ ਉਹ ਚੰਗੀ ਤਰ੍ਹਾਂ ਗਲ ਜੇ ਤੇ ਜਿਹੜਾ ਇਹਦਾ ਘਿਓ ਆ ਉਹ ਉੱਪਰ ਤੈਰਨਾ ਸ਼ੁਰੂ ਹੋ ਜੇ। ਹੁਣ ਆਪਾਂ ਇਸ ਨੂੰ ਢੱਕ ਦਿੰਦੇ ਹਾਂ। ਹਾਂਜੀ, ਚੈੱਕ ਕਰਦੇ ਹਾਂ, ਮਸਾਲਾ ਬਣ ਗਿਆ। ਬਹੁਤ ਹੀ ਸੋਹਣਾ ਕਲਰ ਆ ਗਿਆ ਉੱਪਰ ਤੇ ਆਪਣੇ ਜਿਹੜੇ ਟਮਾਟਰ ਨੇ ਬਿਲਕੁਲ ਗਲ ਚੁੱਕੇ ਆ। ਦੇਖੋ, ਕੋਈ ਵੀ ਟਮਾਟਰ ਦਿਖਾਈ ਨਹੀਂ ਦੇ ਰਿਹਾ, ਸਾਰੇ ਗਲ ਚੁੱਕੇ ਆ। ਹੁਣ ਆਪਾਂ ਇਸ ਦੇ ਵਿੱਚ ਗਾਜਰਾਂ ਤੇ ਮਟਰ ਉਹ ਪਾ ਦਿੰਦੇ ਹਾਂ। ਗਾਜਰਾਂ ਦਾ ਕਲਰ ਹੁਣ ਬਹੁਤ ਸੋਹਣਾ ਆਉਂਦਾ, ਰੈੱਡ ਰੈੱਡ ਕਲਰ ਆਉਂਦਾ, ਬੜਾ ਪਿਆਰਾ ਪਿਆਰਾ। ਇਹਨਾਂ ਨੂੰ ਕਰ ਦਿੰਦੇ ਆਪਾਂ ਮਿਕਸ। ਇੱਕ ਪੀਸ ਰਹਿ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦੇਣਾ। ਦੇ ਲਈ ਆਪਾਂ ਇਸ ਨੂੰ ਇਸੇ ਤਰੀਕੇ ਨਾਲ ਢੱਕਾਂਗੇ, ਇਸ ਦੇ ਵਿੱਚ ਕੋਈ ਪਾਣੀ ਨਹੀਂ ਪਾਉਣਾ। ਆਪਾਂ ਦੇਖਦੇ ਹਾਂ ਆਪਣੀਆਂ ਗਾਜਰਾਂ ਕਿੰਨਾ ਕੁ ਪਾਣੀ ਛੱਡਦੀਆਂ ਨੇ। ਚੈੱਕ ਕਰਦੇ ਹਾਂ ਗਾਜਰਾਂ ਨੇ ਕਿੰਨਾ ਕੁ ਪਾਣੀ ਛੱਡਿਆ। ਦੇਖੋ, ਗਾਜਰਾਂ ਨੇ ਕਾਫੀ ਪਾਣੀ ਛੱਡ ਦਿੱਤਾ। ਜਿੰਨੀ ਕੁ ਆਪਾਂ ਨੂੰ ਸਬਜ਼ੀ ਦੇ ਵਿੱਚ ਪਾਣੀ ਦੀ ਲੋੜ ਸੀਗੀ, ਓਨਾ ਗਾਜਰਾਂ ਨੇ ਪਾਣੀ ਦੇ ਦਿੱਤਾ। ਸੋ ਆਪਾਂ ਇੱਥੇ ਹੁਣ ਗੈਸ ਦਾ ਜਿਹੜਾ ਫਲੇਮ ਹੈ ਉਹ ਸਿਮ ਕਰ ਦਾਂਗੇ ਤੇ ਸਿਮ ਅੱਗ ਤੇ ਆਪਾਂ ਚੰਗੀ ਤਰ੍ਹਾਂ ਸਬਜ਼ੀ ਪਕਾ ਲੈਣੀ ਹੈ। ਜੀ, ਚੈੱਕ ਕਰਦੇ ਹਾਂ ਆਪਣੀ ਸਬਜ਼ੀ ਕਿੰਨੀ ਕੁ ਬਣ ਗਈ ਹੈ। ਬਿਲਕੁਲ ਬਹੁਤ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੈ, ਕਿਉਂਕਿ ਆਪਾਂ ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਪਾਇਆ ਤੇ ਇਹਨੂੰ ਸਿਮ ਅੱਗ ਤੇ ਬਣਾਇਆ। ਤੇ ਹੁਣ ਆਪਾਂ ਇੱਕ ਵਾਰੀ ਮਟਰ ਨੇ ਜਿਹੜੇ ਉਹਨਾਂ ਨੂੰ ਦੇਖ ਲੈਂਦੇ ਹਾਂ। ਲਓ ਜੀ, ਮਟਰ ਵੀ ਟੁੱਟ ਰਹੇ ਨੇ ਤੇ ਆਲੂ ਵੀ ਕੱਟ ਕੇ ਦੇਖ ਲੈਂਦੇ ਹਾਂ, ਆਲੂ ਵੀ ਕੱਟਿਆ ਜਾ ਰਿਹਾ। ਗਾਜਰਾਂ ਤਾਂ ਸੌਫਟ ਹੋ ਹੀ ਗਈਆਂ ਨੇ। ਹੁਣ ਆਪਾਂ ਇਸ ਸਟੇਜ ਤੇ ਇਹਦੇ ਵਿੱਚ ਆਪਾਂ ਸਬਜ਼ੀ ਮਸਾਲਾ ਉਹ ਪਾ ਦਿੰਦੇ ਹਾਂ ਥੋੜਾ ਜਿਹਾ, 1 ਚਮਚ ਦੇ ਕਰੀਬ। ਮਿਕਸ ਕਰ ਦਿੰਦੇ ਹਾਂ। ਬਹੁਤ ਵਧੀਆ ਸਬਜ਼ੀ ਬਣਦੀ ਹੈ ਸਿਮ ਅੱਗ ਤੇ, ਦੇਖੋ ਤੁਸੀਂ ਬਣਾ ਕੇ, ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ ਦੂਸਰੀ ਸਬਜ਼ੀ ਨਾਲੋਂ ਉਹ, ਜਿਹੜੀ ਆਪਾਂ ਤੇਜ਼ ਅੱਗ ਤੇ ਬਣਾਉਂਦੇ ਹਾਂ। ਹਾਂ, ਜਦੋਂ ਟਾਈਮ ਹੁੰਦਾ ਉਦੋਂ ਜ਼ਰੂਰ ਸਿਮ ਤੇ ਬਣਾਇਆ ਕਰੋ। ਲਓ ਜੀ, ਸਬਜ਼ੀ ਮਸਾਲਾ ਹੋ ਗਿਆ ਮਿਕਸ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਧਨੀਆ ਕੱਟਿਆ ਹੋਇਆ। ਇਹਨੂੰ ਵੀ ਆਪਾਂ ਮਿਕਸ ਕਰ ਦਿੰਨੇ ਆ। ਆਪਣੀ ਜਿਹੜੀ ਗਾਜਰ ਮਟਰ ਦੀ ਸਬਜ਼ੀ ਬਣ ਕੇ ਰੈਡੀ ਹੈ, ਬਹੁਤ ਵਧੀਆ। ਲਓ ਜੀ, ਗਾਜਰ ਮਟਰ ਦੀ ਸਬਜ਼ੀ ਬਣ ਕੇ ਰੈਡੀ ਹੈ। ਤੁਸੀਂ ਵੀ ਆਪਣੀ ਸਬਜ਼ੀ ਕਿਸ ਤਰੀਕੇ ਦੇ ਨਾਲ ਬਣਾਉਣੇ ਹੋ, ਮੈਨੂੰ ਜ਼ਰੂਰ ਦੱਸਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਨਵੇਂ ਦਿਨ। ਧੰਨਵਾਦ।